ਲੈ ਮਿੱਤਰੋ, ਜਿਹੜੇ ਭਰਾ ਕਹਿੰਦੇ ਵੀ ਪਸ਼ੂਆਂ 'ਚੋਂ ਰੂੜੀ ਤੇ ਖੇਤੀਬਾੜੀ 'ਚ ਤੂੜੀ ਬਚਦੀ ਆ, ਉਹਨਾਂ ਦੇ ਇੱਕ ਤਾਂ ਸਵਾਲ ਦਾ ਜਵਾਬ ਤੁਹਾਨੂੰ ਵੀਡੀਓ 'ਚ ਦੇਣ ਲੱਗਿਆਂਗੇ ਤੇ ਇੱਕ ਮਾੜਾ ਪਸ਼ੂ ਸਾਂਭਣ ਦਾ, ਚੰਗਾ ਪਸ਼ੂ ਸਾਂਭਣ ਦਾ ਅੰਤਰ ਤੁਹਾਨੂੰ ਦਿਖਾ ਦਿਆਂਗੇ ਤੇ ਚੰਗੀ ਮਿਹਨਤ ਦਾ ਮੁੱਲ ਜਿਹੜਾ ਇਸ ਵੀਡੀਓ 'ਚ ਪੈਂਦਾ ਗਾ ਉਹ ਤੁਹਾਨੂੰ ਦਿਖਾ ਦਿਆਂਗੇ, ਠੀਕ ਆ। ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਸ਼ੌਂਕ ਨਾਲ ਦੇਖਣੀ ਆ, ਸ਼ੌਂਕੀਆ ਤੌਰ ਤੇ ਵੀਡੀਓ ਬਣਾ ਰਹੇ ਹਾਂਗੇ, ਠੀਕ ਆ। ਬਹੁਤੇ ਭਰਾਵਾਂ ਨੂੰ, ਜਿਹੜੇ ਭਰਾ ਪਸ਼ੂ ਪਾਲਣ ਦਾ ਕਿੱਤਾ ਕਰਦੇ ਆ ਜਾਂ ਕਿੱਤਾ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਮੰਨ ਕੇ ਚੱਲੋ ਵੀ ਇਹ ਵੀਡੀਓ ਇੱਕ ਤਰ੍ਹਾਂ ਦਾ ਫਾਇਦੇਮੰਦ ਹੋਊਗੀ, ਠੀਕ ਹੈ। ਵੀਡੀਓ ਤੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਿਛਲੇ ਦਿਨ ਆਪਾਂ ਲਗਭਗ 2 ਦਿਨ ਪਹਿਲੇ ਆਪਾਂ ਇਹ ਤਿੰਨ ਕੱਟਾਂ ਦੀ ਪਿੰਡ ਅਗਲੇ ਤੋਂ ਵੀਡੀਓ ਪਾਈ ਸੀਗੀ, ਜਿਹਨਾਂ 'ਚ ਇੱਕ ਕੱਟੀ ਬਹੁਤ ਚੰਗੇ ਰਿਕਾਰਡ ਦੀ ਸੀਗੀ ਤੇ ਬਹੁਤ ਚੰਗੀ ਕੀਮਤ ਦੇ ਉੱਪਰ ਜਿਹੜੀ ਇਹ ਕੱਟੀ ਵਿਕ ਕੇ ਅੱਗੇ ਚੱਲੀ ਆ।
ਬੈਠੂ ਇਹ ਬਸ।
ਕਿੱਥੇ ਚੱਲੀ ਆ, ਕਿੰਨੀ ਕੀਮਤ 'ਚ ਵਿਕੀ ਆ, ਉਹ ਸਾਰੀ ਆਪਾਂ ਬਾਈ ਹੈਪੀ ਨਾਲ ਗੱਲਬਾਤ ਕਰਾਂਗੇ। ਸੋ ਜੁੜੇ ਰਹਿਣਾ ਲਾਸਟ ਤੱਕ ਵੀ ਕੀ ਰਿਕਾਰਡ ਸੀ ਕੱਟੀ ਦਾ, ਕਿਉਂ ਇੰਨੀ ਮਹਿੰਗੀ ਵਿਕੀ ਹੈਗੀ, ਆਮ ਕੱਟੀ ਘੱਟ ਰੇਟ ਕਿਉਂ ਵਿਕਦੀ ਆ, ਗੱਲਾਂ ਬਾਤਾਂ ਕਰਾਂਗੇ। ਸੋ ਲਾਸਟ ਤੱਕ ਜੁੜੇ ਰਹਿਣਾ। ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਜਿੰਨੇ ਵੀ ਦੇਖ ਰਹੇ ਆ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ, ਹਨਾ।
ਠੀਕ ਠਾਕ ਜੀ, ਧੰਨਵਾਦ ਜੀ, ਤੁਸੀਂ ਵੀ ਸਾਨੂੰ ਮੌਕਾ ਦਿੱਤਾ, ਸਮਾਂ ਦਿੱਤਾ, ਬੁਲਾਇਆ ਇੱਥੇ ਹਨਾ, ਤੇ ਆਪਣੇ ਪਸ਼ੂਆਂ ਦੇ ਦਰਸ਼ਨ ਕਰਵਾਏ, ਆਪਾਂ ਗੱਲਾਂ ਬਾਤਾਂ ਕੀਤੀਆਂ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ ਜੀ।
ਤੇ ਬਾਈ ਹੈਪੀ, ਆਪਾਂ ਜਿਹੜਾ ਇਸ ਟਾਈਮ ਲੋਕੇਸ਼ਨ ਆ, ਇਹ ਆਪਣਾ ਪਿੰਡ ਅਕਲੀ ਆ ਗਿਆ।
ਪਿੰਡ ਅਕਲੀ ਆ ਬਾਈ, ਜ਼ਿਲ੍ਹਾ ਮਾਨਸਾ। ਮਾਨਸਾ ਤੋਂ ਵੀ ਆਪਣਾ 25 ਕੁ ਕਿਲੋਮੀਟਰ ਆ, ਬਰਨਾਲਾ ਵੀ ਆਪਣਾ ਸੈਂਟਰ 'ਚ ਪਿੰਡ ਆ ਗਿਆ, ਉੱਤੇ ਹੀ ਪਿੰਡ ਆ ਗਿਆ ਜੀ, ਜੋਗੇ ਰੱਲੇ ਕੋਲ ਪਿੰਡ ਆ ਬਾਈ ਜੀ।
ਠੀਕ, ਤੇ ਆਪਣਾ ਸੰਪਰਕ ਨੰਬਰ ਕਿੰਨਾ ਹੈ?
62803 ਜੀ 87824 ਬਾਈ।
ਠੀਕ ਹੈ, ਆਪਾਂ ਪਰਸੋਂ ਵੀਡੀਓ ਪਾਈ ਸੀ ਆਪਣੇ ਘਰੋਂ ਤਿੰਨ ਕੱਟਾਂ ਦੀ।
ਹਾਂਜੀ ਬਾਈ, ਆਪਾਂ ਪਰਸੋਂ ਵੀਡੀਓ ਪਾਈ ਸੀ, ਆਪਣਾ ਵਾ 2 ਕੁ ਘੰਟਿਆਂ 'ਚ ਹੋ ਗਿਆ ਸੀਗਾ ਸੌਦਾ ਬਾਈ ਨਾਲ।
ਹਾਂਜੀ
ਬਹੁਤ ਵਧੀਆ ਲੱਗਿਆ ਉਹਨਾਂ ਨਾਲ ਸੌਦਾ ਕਰਕੇ, ਬਹੁਤ ਵਧੀਆ ਹੋ ਗਿਆ।
ਜੀ, ਜਿਹੜੇ ਹੁਣ ਇਹ ਤਿੰਨੇ ਕੱਟਾਂ ਇੱਕੋ ਭਰਾ ਕੋਲ ਗਈਆਂ ਨੇ ਇਹ?
ਇੱਕੋ ਭਰਾ ਕੋਲੇ ਗਈਆਂ, ਲੈਣੀਆਂ ਉਹ ਬਾਈ ਨੇ ਆ ਸੀਗੀਆਂ, ਚਲੋ ਉਹਨਾਂ ਨੇ ਨਾਲ ਇਹ ਲੈ ਲਈਆਂ ਵੀ ਖਰਚਾ ਪੈਣਾ ਹਨਾ, ਗੱਡੀ ਦਾ ਕਿਰਾਇਆ ਗਾ।
ਕਿੰਨਾ ਨਾਮ ਉਹਨਾਂ ਦਾ ਬਾਈ ਦਾ? ਹਰਦਿਆਲ ਸੰਘਾ, ਸੰਘਾ ਡੇਅਰੀ ਫਾਰਮ ਗੜ੍ਹਸ਼ੰਕਰ ਤੋਂ।
ਹਾਂਜੀ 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 ਹਾਂਜੀ, ਗੜ੍ਹਸ਼ੰਕਰ ਤੋਂ।
ਠੀਕ, ਉਹਨਾਂ ਦੇ ਭਰਾਵਾਂ ਦਾ ਜਿਹੜਾ ਇਹ ਮਤਲਬ ਕੱਟੀਆਂ ਉਹਨਾਂ ਦੇ ਘਰ ਦਾ ਸ਼ਿੰਗਾਰ ਬਣਿਆ। ਪਹਿਲਾਂ ਤਾਂ ਵੀਰ ਨੂੰ ਵਧਾਈ ਦੇਵਾਂਗੇ ਵੀ ਜਿਹੜਾ ਇੰਨਾ ਚੰਗਾ ਤੋਹਫਾ ਜਿਹੜਾ ਇਹ ਬਾਈ ਨੇ ਪਰਚੇਜ ਕੀਤਾ ਤੇ ਘਰ ਦਾ ਸ਼ਿੰਗਾਰ ਬਣਾਇਆ। ਬਾਈ ਹੈਪੀ, ਪਹਿਲਾਂ ਆਪਾਂ ਇੱਕ ਨੇ ਇੱਕ ਦੁਬਾਰਾ ਰਿਕਾਰਡ ਸਾਂਝਾ ਕਰ ਦਈਏ
ਹਾਂਜੀ ਹਾਂਜੀ, ਪਹਿਲਾਂ ਹਰਦਿਆਲ ਸਿੰਘ ਸੰਘਾ ਜੀ ਬਾਈ, ਸਤਿ ਸ੍ਰੀ ਅਕਾਲ। ਉਹ ਬਾਹਰ ਬੈਠੇ ਨੇ ਜੀ ਆਪਣਾ ਇੰਗਲੈਂਡ 'ਚ, ਉਹਨਾਂ ਨੂੰ ਵੀਡੀਓ ਬਣਾ ਕੇ, ਉਹ ਆਪ ਤਾਂ ਨਹੀਂ ਪਹੁੰਚ ਸਕੇ, ਆਪਾਂ ਆਪ ਹੀ ਪਹੁੰਚ ਕਰਨੀ ਹੈ, ਉੱਥੇ ਕੱਟੀਆਂ ਛੱਡ ਕੇ ਆਉਣੀਆਂ।
ਜੀ। ਜੀ
ਉਹ ਬੈਠੇ ਦੇਖ ਰਹੇ ਨੇ ਹਨਾ ਬਾਈ ਜੀ, ਹੁਣ ਵੀਡੀਓ ਕਾਲ ਵੀ ਕਰ ਲਾਂਦੇ।
ਹਾਂਜੀ,
ਹੁਣ ਇੱਧਰ ਟਾਈਮ 9 ਕੁ ਦਾ ਕਰੀਬ, ਉਧਰ ਥੋੜ੍ਹਾ ਜਿਹਾ ਪਏ ਹੋਣੇ ਉਲਟ ਫੁਲਟਾ।
ਹਾਂ, ਉਲਟ ਫੁਲਟ ਹੁੰਦਾ ਆਪਣਾ ਸਮਾਂ ਨਾ ਉਧਰੋਂ।
ਹਾਂਜੀ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਉਹੋ ਜਿਹੇ ਭਰਾ ਕੋਲੇ ਬਾਗੀਆਂ, ਚਲੋ ਆਪਣੇ ਬੱਚਿਆਂ ਵਰਗੀਆਂ ਸੀਗੀਆਂ, ਆਪਾਂ ਨੂੰ ਐ ਨਹੀਂ ਲੱਗ ਰਿਹਾ ਕਿਸੇ ਨੂੰ ਹੋਰ ਦਿੱਤੀਆਂ, ਚੰਗੇ ਘਰੇ ਬਾਗੀਆਂ ਦੇਖ ਰੇਖ ਵਾਲੇ।
ਬਿਲਕੁਲ ਬਿਲਕੁਲ,
ਬਹੁਤ ਬਹੁਤ ਉਹਨਾਂ ਦਾ ਪਹਿਲਾਂ ਸ਼ੁਕਰੀਆ।
ਹਾਂਜੀ।
ਕੋਈ ਆਪਾਂ ਉਹਨਾਂ ਨਾਲ ਡੀਲ ਨਹੀਂ ਕਰੀ, ਇੱਕ ਵਰਤਣ ਵਾਲਾ ਕੰਮ ਹੀ ਕਰਿਆ, ਰਿਸ਼ਤੇਦਾਰੀ ਬਸ ਆਹ ਚੀਜ਼ ਦੇ ਕੇ ਆਪਾਂ ਇੱਕ ਨਿਸ਼ਾਨੀ ਵਰਤਣ ਵਾਲਾ ਕੰਮ ਕਰ ਲਿਆ ਉਹਨਾਂ ਨਾਲ। ਹਾਂਜੀ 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 ਵੀਰੇ, ਇੱਕ ਤੁਹਾਡੇ ਕਰਕੇ ਹੀ ਜਰੀਆ ਬਣੇ ਤਾਂ ਇਹ ਚੰਗੇ ਘਰੇ ਗਈਆਂ।
ਬਾਕੀ ਤੁਹਾਡੇ ਵੱਲੋਂ ਧੰਨਵਾਦ, ਮੇਰੇ ਵੱਲੋਂ ਵੀ ਉਸ ਵੀਰ ਨੂੰ ਧੰਨਵਾਦ ਹੈ ਉਹ ਜਿਹੜੇ ਭਰਾ ਨੇ, ਹਾਂ, ਜਿਹੜੇ ਕਰਕੇ ਮੇਰੇ ਕਰਕੇ ਬੰਦੇ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਮੇਰੇ ਚੈਨਲ ਤੇ ਵਿਸ਼ਵਾਸ ਕੀਤਾ ਵੀ ਬੰਦੇ ਨੇ ਸਹੀ ਵੀਡੀਓ ਪਾਈ ਤੇ ਬੰਦੇ ਨੇ ਆਨਲਾਈਨ ਸੌਦਾ ਜਿਹੜਾ ਕੀਤਾ ਨਾ।
ਹਾਂਜੀ ਹਾਂਜੀ ਵੀਰੇ, ਹਾਂਜੀ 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 ਵੀਰੇ, ਬਹੁਤ ਵੱਡਾ ਯੋਗਦਾਨ ਹੈ ਇਹ 'ਚ।
ਹਾਂ, ਇਹਦਾ ਕੀ ਰਿਕਾਰਡ ਸੀ ਬਾਈ ਹੈਪੀ ਆਪਣੇ ਕੱਟੀ ਦਾ?
ਇਹ ਬਾਈ ਕੋਹੀਨੂਰ ਦੀ ਸਾਰਾ ਕੁਝ ਦੱਸਿਆ ਹੋਇਆਗਾ ਹਨਾ ਆਪਣੀ ਪਹਿਲਾਂ ਵਾਲੀ ਵੀਡੀਓ 'ਚ।
ਹਾਂ ਹਾਂ,
ਹਲੇ ਇਹ ਸਹੀ 11 ਮਹੀਨੇ 12 ਦਿਨਾਂ ਦੀ ਹੋਈ ਅੱਜ, ਉਹਦੇ 11 ਮਹੀਨੇ 10 ਦਿਨਾਂ ਦੀ ਵੀਡੀਓ ਪਾਈ ਸੀ।
11। ਹਾਂ,
ਕਹਿਣ ਵਾਲਾ ਨਹੀਂ, ਆਪਣੇ ਕੋਲੇ ਜਿੱਦੇ ਤੋਂ ਹੋਈ ਆ ਉਹਦੇ ਤੋਂ ਫੋਟੋਆਂ ਵੀਡੀਓ ਪਈਆਂ ਨੇ ਅੱਜ ਤੱਕ ਦੀਆਂ।
ਹੂੰ ਹੂੰ ਤੇ ਪੂਰੇ ਸ਼ੌਂਕ ਨਾਲ ਸਾਂਭੀ ਵੀ ਨਾ ਆਪਣੀ ਪੂਰੇ।
ਤੇ ਹਾਂ, ਐਵੇਂ 2 ਸਾਲ ਦੀ ਆਪਾਂ ਕਹਦੀ ਐ, ਉਹ ਗੱਲਾਂ ਦਾ ਤੰਤ ਨਹੀਂ ਹੁੰਦਾ ਹੈਗਾ।
ਹਾਂ, ਤੇ 11 ਮਹੀਨੇ 12।
ਜੋ ਚੀਜ਼ ਆ ਰੀਜਨਲ ਜੈਨੂਅਨ ਚੀਜ਼ ਆ, ਕੋਈ ਐ ਨਹੀਂ ਹੈਗਾ ਵੀ ਐ ਹੋਊਗਾ।
ਬਿਲਕੁਲ ਬਿਲਕੁਲ। ਤੇ ਹੈਪੀ ਬਾਈ, ਫਿਰ ਆਪਾਂ ਇੱਕ ਨਾਲ ਸਾਂਝੀ ਕਰਦੀ ਗੱਲ ਹਨਾ, ਜਿਹੜੀ ਮੇਨ ਭਰਾਵਾਂ ਦੀ ਹੁੰਦੀ, ਜਿਵੇਂ ਹੁਣ ਇਹ ਕੱਟੀ ਆਪਣੀ 11 ਮਹੀਨੇ ਤੇ 12 ਦਿਨਾਂ ਦੀ ਆ ਗਈ, ਜਿਹੜੀ ਇੱਧਰ ਕਾਲੀ ਕੱਟੀ ਇੱਧਰ ਨਾਲ ਖੜੀ ਆਪਾਂ ਇਹ ਸੇਲ ਕੀਤੀ।
ਹਾਂਜੀ ਬਾਈ, ਹਾਂਜੀ ਹਾਂਜੀ। ਇਹ ਬਾਈ 14 ਕੁ ਮਹੀਨਿਆਂ ਦੀ, ਉਹ 15-16 ਮਹੀਨਿਆਂ ਦੀ ਕੱਟੀ ਆ। ਉਹ ਆਮ ਆ ਗਈ ਆਪ, ਜਿਵੇਂ ਆਪਾਂ ਕਹਿ ਦਿੰਦੇ ਹਾਂ ਇੱਕ ਸਪੈਸ਼ਲ ਆ ਜਾਂਦੀ ਹੈ ਚੀਜ਼, ਉਹ ਆ ਗਈ, ਉਹ ਆਮ ਆ ਗਈ।
ਠੀਕ ਹੈ। ਉਹ ਜਿਵੇਂ ਆਮ ਆਮ ਬੱਕਰਾ।
ਕੱਖ ਇਹਨੇ ਵੀ ਆਪਣੇ ਉਹਨੇ ਖਾਦੇ, ਉਹਨੇ ਵੀ ਉਹਨੇ ਖਾਦੇ, ਉਹ ਆਪਦੀ ਜਗ੍ਹਾ, ਪਰ ਆਹ ਚੀਜ਼ ਦਾ ਰਿਜ਼ਲਟ ਆਪਾਂ ਨੂੰ ਆਪਦੀ ਜਗ੍ਹਾ ਹਨਾ।
ਤੇ ਜੇ ਹੁਣ ਆਪਾਂ ਵੇਚਣ ਦੀ ਕੀਮਤ ਸਨ ਭਾਈ ਆਪਸ ਵਿੱਚ ਵੀ ਇੱਕ ਕੱਟੀ ਸਮਾਂ ਆਪਣਾ ਉਹ ਵੀ 1.5 ਸਾਲ ਸਵਾ ਸਾਲ ਲੈ ਗਈ, ਸਮਾਂ ਵੀ ਆਪਣਾ ਇੱਕ ਸਾਲ ਹੀ ਖਰਾਬ ਕੀਤਾ ਇਹਨਾਂ ਨਾਲ ਤਾਂ, ਤੇ ਕੀਮਤ ਦਾ ਕਿੰਨਾ ਫਰਕ ਪੈ ਗਿਆ, ਮਿਹਨਤ ਦਾ ਕਿੰਨਾ ਫਰਕ ਪੈ ਗਿਆ?
ਹਾਂਜੀ ਹਾਂਜੀ ਬਾਈ, ਹਾਂਜੀ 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 ਬਾਈ। ਕੀਮਤ ਦਾ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ ਬਾਈ ਯਾਰ, ਕਦੇ ਸੋਚਿਆ ਵੀ ਨਹੀਂ ਸੀ। ਆਮ ਬੰਦੇ ਪਿੰਡ ਵਾਲੇ ਕਹਿੰਦੇ ਇੰਨੇ ਕੁ ਦੀ ਸੱਜਰ ਮੈਂਸ ਲਿਆਉਣਗੇ ਜਿੰਨੇ ਦੀ ਉਹ ਹੋ ਚੁੱਕੀ ਹੈਗੀ।
ਅੱਛਾ ਜੀ, ਵੀ ਜਿੰਨੇ ਦੀ ਆਪਣੇ ਸੱਜਰ ਮੱਝ, ਆਮ ਮੱਝ ਸੱਜਰ ਕਹਿੰਦੇ ਆ ਉਹਨੇ, ਤੇ ਜੇ ਮਤਲਬ ਨਾ ਕੋਈ ਦਿੱਕਤ ਲੱਗੇ ਤਾਂ ਕੀਮਤ ਸਾਂਝੀ ਕਰ ਸਕਦੇ ਆਪਾਂ?
ਹਾਂਜੀ ਬਾਈ, ਹਾਂ ਆਮ ਬਾਈ। ਹਾਂ ਵੀਰੇ ਕਰ ਸਕਦੇ ਹੋ, ਕੋਈ ਐਡੀ ਵੱਡੀ ਗੱਲ ਵੀ ਨਹੀਂ। ਥੋੜਾ ਇਸ਼ੂ ਬਣ ਜਾਂਦਾ ਵੀ ਆਪਾਂ ਜੇ ਇਹ ਕਰਤੀ, ਆਮ ਬੰਦੇ ਕਹਿੰਦੇ ਆ ਯਾਰ ਥੋੜਾ ਜਿਹਾ ਅਸਰ ਪੈ ਜਾਂਦਾ। ਹੁਣ ਇਹਦੇ ਹਿਸਾਬ ਨਾਲ ਕੋਈ ਹੋਰ ਬੰਦਾ ਇਹ ਚੀਜ਼ ਹੋਣੀ ਨਹੀਂ, ਮੁੱਲ ਉਹਨਾਂ ਕਰਨ ਲੱਗ ਜਾਂਦਾ, ਕਰ ਵੀ ਦਿੰਦੇ, ਕੋਈ ਦਿੱਕਤ ਨਹੀਂ, ਪਰ ਹੋਰ ਭਰਾਵਾਂ ਨੂੰ ਦਿੱਕਤ ਆ ਜਾਂਦੀ ਆ।
ਹਾਂ, ਚੀਜ਼ ਹੁਣ ਹਾਂ ਉਹ ਚੀਜ਼ ਦਿੱਕਤ ਆਉਣੀ ਤਾਂ ਕੋਈ ਗੱਲ ਨਹੀਂ, ਉਹ ਸਮਝਦਾਰ ਨੇ ਬੰਦੇ ਨੇ ਸੋਚਣੀ ਆ ਗੱਲ ਨਾ,
ਹੁਣ ਸਮਝਦਾਰ ਬੰਦਿਆਂ ਨੂੰ ਤਾਂ ਪਤਾ ਹੈਗਾ ਵੀ ਇਹ ਚੀਜ਼ ਦੀ ਕਿੱਥੇ ਆ, ਪਰ ਅਗਲਾ 10,000 ਵਾਲੀ ਦਾ ਫਿਰ ਇਹਦਾ ਰੇਟ ਕਰ ਲਿਆ ਕਰੂ ਵੀ ਫਲਾਣੇ ਨੇ ਇੰਨੇ ਦੀ ਵੇਚਤੀ।
ਵੀ ਉਹਨੇ ਇਹ ਦੇਖਣਾ ਵੀ 11 ਮਹੀਨੇ ਦੀ ਕੱਟੀ ਇੰਨੇ ਦੀ ਕੀ ਵਿਕੀ ਆ।
ਹਾਂ, ਹੁਣ ਵੀਰੇ ਇਹ ਵੀ ਆਪਾਂ ਵੀਡੀਓ ਪਾਈ ਸੀਗੀ ਹਨਾ, ਚਲੋ ਉਹ ਪਰਦੇ ਹੀ ਰੱਖ ਲੈਣੇ ਆ, ਕੋਈ ਗੱਲ ਨਹੀਂ, ਆਪਣੇ ਪੈਸੇ ਆਪਾਂ ਨੂੰ ਤੇ ਜਿਹਨੇ ਲਾਉਣ ਵਾਲੇ ਨੇ ਲਾਇਆ, ਪਰ ਚੰਗੀ ਕੀਮਤ ਤੇ ਹੋਈ ਆ ਸੇਲ।
ਹਾਂਜੀ ਹਾਂਜੀ ਹਾਂਜੀ,
ਫੋਨ ਤੇ ਆਪਾਂ ਪਰਸਨਲ ਬੰਦਾ ਕਈ ਵਾਰ ਹੁੰਦਾ ਕੋਈ ਦੱਸ ਵੀ ਦੇਵਾਂਗੇ, ਐਡੀ ਗੱਲ ਨਹੀਂ, ਆਪਣੇ ਕੋਲੇ ਪ੍ਰੂਫ ਪਿਆ ਜਿੰਨੇ ਦੇ ਹੋਈ ਐ, ਨਹੀਂ ਵੀ ਹੋਈ ਕਿੰਨੇ ਦੀ ਆ, ਦੱਸ ਕਿੰਨੇ ਦੀ ਦਈਏ ਹਨਾ।
ਠੀਕ ਹੈ। ਹੂੰ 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 ਉਹ ਚੀਜ਼ ਥੋੜਾ ਜਿਹਾ ਰੱਖ ਲਿਆ।
ਹੁਣ ਇਹਦੀ ਕੱਟੀ ਦੀ ਜਿਹਨੂੰ ਬੰਦਿਆਂ ਨੂੰ ਪਤਾ ਹੀ ਬਈ, ਫੋਨ ਤਾਂ ਆ ਗਿਆ ਹੋਊਗਾ 210 ਬੰਦੇ ਦਿਲੋਂ ਲੈਣ ਵਾਲੇ ਸੀ ਤੇ 190 ਬੰਦੇ ਸਵਾਦ ਵਾਲੇ ਸੀ, ਉਹੀ ਬੈਠਿਆਂ ਵੀ ਪੁੱਛ ਲੈਣੇ ਚਲੋ ਹੁੰਦਾ।
ਹਾਂਜੀ। ਹੂੰ
ਜੇ ਹੀ ਆਪਾਂ 2 ਸਾਲ ਦੀ ਕਹੀ ਹੁੰਦੀ, ਆਮ ਪੇਂਡੂ ਬੰਦੇ ਕਹਿੰਦੇ ਠੀਕ ਆ, ਹੁਣ 11 ਮਹੀਨਿਆਂ ਦੀ ਕੱਟੀ ਯਾਰ ਬਾਹਲਾ ਧੱਕਾ ਕਰੀ ਜਾਂਦਾ, ਬਾਹਲੇ ਜ਼ਿਆਦਾ ਰੁਪਈਏ ਮੰਗੀ ਜਾਂਦਾ।
ਹੂੰ
ਮੈਂ ਵੈਸੇ ਇੱਕ ਦੋ ਨੂੰ ਐ ਵੀ ਕਹਤਾ ਸੀ, ਮੈਂ ਕਿਹਾ ਬਾਈ 20,000 ਆ ਸ਼ਾਇਦ ਇਹ ਵੀਡੀਓ ਵੀ ਸੁਣ ਦੇਣ, ਕਹਿੰਦੇ ਬਾਈ ਬਾਹਲਾ ਧੱਕਾ ਕਰੀ ਜਾਂਦਾ, ਹਿਸਾਬ ਨਾਲ ਲਾ ਲਾ।
ਹਾਂ। ਅੱਛਾ, 20 ਤੂੰ 20,000 ਮੰਗ ਕੇ ਬਾਹਰ ਲੱਗਿਆ।
ਮੈਂ ਕਿਹਾ 18,000 ਦੀ ਦੇ ਦਾਂਗੇ।
ਅੱਛਾ।
ਮੈਂ ਕਿਹਾ ਚਲੋ ਹੋਰ ਕਰ ਲਾਂਗੇ। ਇੱਕ ਨੂੰ ਮੈਂ 15 ਮੁੱਲ ਕਰਤਾ, ਕਹਿੰਦੇ ਬਾਈ ਯਾਰ ਬਾਹਲੀ ਧੱਕਾ ਕਰੀ ਜਾਂਦਾ, ਹਿਸਾਬ ਨਾਲ ਲਾ ਲਾ।
ਹੂੰ।
ਮੈਂ ਵੀ ਵੈਸੇ ਹੀ ਮੈਂ ਕਿਹਾ ਯਾਰ ਵਿਊ ਲੈ ਲਈਏ ਹਨਾ, ਜਿੰਨੀ ਮੰਗ ਲਾ ਕਹਿਣੀ ਆ, ਤੇ ਬਸ ਐਂ ਹੋਇਆ ਸੀਗਾ।
ਹਾਂ, ਇਹ ਸਮਝ ਤੇ ਡਿਪੈਂਡ ਕਰਦਾ ਹਨਾ, ਇਸੇ ਕਰਕੇ ਜਿਹੜੇ ਮਤਲਬ ਹੁੰਦੇ ਆ ਵੀ ਮਤਲਬ ਕੀਮਤਾਂ ਜਿਹੜੀਆਂ ਥੋੜਾ ਜਿਹਾ ਪਰਦਾ ਜ਼ਰੂਰੀ ਹੁੰਦਾ ਨਾ ਆਪਾਂ ਵਪਾਰ ਦੇ ਵਿੱਚ ਲਾ ਲਓ।
ਹਾਂਜੀ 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 ਵੀਰੇ। ਹੁਣ ਆਹ ਕੱਟੀਆਂ ਦੀ ਇਹਦੀ ਉਮਰ ਸੁਣ ਕੇ ਤੇ ਆਹ ਕੱਟੀਆਂ ਦਾ ਇੰਨਾ ਅਸਰ ਪੈ ਗਿਆ, ਅਗਲਾ ਕਹਿੰਦਾ ਯਾਰ 14 ਮਹੀਨੇ ਛੋਟੀ ਆ ਦੋਸਤਾਂ, ਤਾਜੀ ਤਾਜੀ ਵੀਡੀਓ ਦਿਮਾਗ 'ਚ ਪੈਂਦੀ ਆ ਵੀ ਆਹ ਕੱਟੀ ਕਿੱਥੇ ਆ ਕਿੱਥੇ।
ਇੰਨਾ ਕੁ ਦਾ ਹਿਸਾਬ ਹੈ ਆਪਣਾ ਹੈਪੀ ਬਾਈ, ਜਿਵੇਂ ਓਨੀ ਕੀਮਤ ਚ ਦੋਨੇ ਨਹੀਂ ਵਿਕੀਆਂ ਜਿੰਨੀ ਕੱਲੀ ਵਿਕੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ। ਇਹ ਤਾਂ ਹੁਣ ਸਮਝਦਾਰ ਭਰਾਵਾਂ ਨੂੰ ਪਤਾ ਕਿਹੋ ਜਿਹੀ ਆ, ਨਹੀਂ ਕੱਟੀਆਂ ਲੱਤਾਂ ਮਾਰੀ ਜਾਂਦੇ। ਇਹਦਾ ਯਾਰ ਇੱਕ ਪਰਿਵਾਰ ਦਾ ਜੀਆ ਦੇਖੋ, ਮੌਜ ਨਾਲ ਕਰੀ ਜਾਂਦੇ।
ਹੂੰ।
ਹੁਣ ਇੱਕ ਮਿੰਟ 'ਚ ਇਹਨੇ ਬੈਠਣਾ ਜੇ ਇਹਦਾ ਲਾਤਾ।
ਜੇ ਹੱਥ ਤੋਂ ਮਾਰਾ ਹੱਥ ਨਾਲ ਦੇ ਬੈਠ ਜਾਂਦੇ ਨੇ। ਤੇ ਇੱਕ ਮਾੜੀ
ਹਾਂਜੀ ਹਾਂਜੀ। ਚਲੋ ਉਹ ਵੀਰ ਨੂੰ ਵਾਧਾ ਕਰੇ ਦਿਲੋਂ, ਬਹੁਤ ਤਰੱਕੀ ਕਰੇ ਹਨਾ, ਅਗਲਾ ਗਾਹਾਂ ਨੂੰ ਯਾਦ ਰੱਖਦਾ, ਪਰ ਸਾਡਾ ਇਹ ਪਰਿਵਾਰ ਦਾ ਇੱਕ ਜੀ ਸੀਗਾ, ਸਾਨੂੰ ਬਹੁਤ ਮਿਸ ਹੋਊਗਾ, ਹਰ ਟਾਈਮ ਅਸੀਂ ਕਰਿਆ ਕਰਾਂਗੇ।
ਹਾਂਜੀ ਜਿਹੜੇ ਅੱਛਾ ਚਲੋ ਦੇਖੋ,
ਚਲੋ ਵੇਚਣੀ ਸੀ ਹਨਾ, ਰੱਖ ਨਹੀਂ ਸਕਦੇ ਕੁਛ, ਕਾਰਨ ਹੋ ਜਾਂਦੇ ਨੇ।
ਹੂੰ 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 ਚਲੋ ਫਿਰ ਵੀ ਇਹ ਮਤਲਬ ਉਹ ਭਰਾ ਦਾ ਵੀ ਮਤਲਬ ਉਵੇਂ ਬੱਚਿਆਂ ਵਾਂਗੂ ਉਹਨੇ ਸਾਂਭਣਾ ਨਾ।
ਹਾਂਜੀ ਹਾਂਜੀ ਵੀਰੇ, ਆਪਣੇ ਕੋਲੇ ਸਾਰਾ ਪ੍ਰੂਫ ਪਿਆ।
ਹਾਂ, ਤੇ
ਇਹਨੂੰ ਛੋਟੀ ਹੁੰਦੀ ਨੂੰ ਮੈਂ ਭਜਾਉਣਾ, ਤੋਰਾ ਕਰਾਉਣਾ ਹੈ, ਬੁੱਕਲ 'ਚ ਬਹਿ ਜਾਣਾ, ਪੈ ਜਾਣਾ, ਸਾਰਾ ਕੁਛ ਉਹ ਵੀਰੇ ਨੂੰ ਭੇਜਿਆ ਸੀਗਾ, ਉਦੋਂ ਵੀ ਖੁਸ਼ ਹੋ ਗਏ ਵੀ ਬਾਕੀ ਚੀਜ਼ ਆ।
ਹੂੰ
ਪਰ ਅੱਜ ਕੱਲ੍ਹ ਸਮਾਂ ਨਹੀਂ ਹੈਗਾ ਬਾਈ ਯਾਰ, ਕੋਈ ਵੀ ਆਪਦੇ ਬੱਚਿਆਂ ਲਈ ਵੀ ਕਿਸੇ ਕੋਲ ਹੈ ਨਹੀਂਗਾ, ਪਰ ਇਹ ਚੀਜ਼ਾਂ ਲਈ ਟਾਈਮ ਕੱਢਣਾ ਪੈਂਦਾ, ਮੁੱਲ ਮੋੜਦੀਆਂ ਨੇ।
ਹੂੰ ਬਿਲਕੁਲ ਬਿਲਕੁਲ। ਚਲੋ ਬਾਈ ਨੂੰ, ਜਿਹੜੇ ਵੀਰ ਨੇ ਖਰੀਦਿਆ, ਉਹਨੂੰ ਬਹੁਤ ਵਧਾਈ ਹੋਵੇ।
ਆਪਣੇ ਕੋਲੇ ਪਸ਼ੂ ਹੋਰ ਵੀ ਆ, 12 13 ਦਿਖਾ ਦਿਓ, ਸਾਰੀ ਐ ਦੋ ਤਿੰਨ ਦਿਲੋਂ ਅਟੈਚਮੈਂਟ ਆ ਜਿਨ੍ਹਾਂ ਨਾਲ ਹੀ ਗਿੱਜੇ ਹੋਏ ਨੇ ਪਸ਼ੂ ਸਾਰੇ ਆਪਣੇ ਕੋਲੇ ਚੰਗੇ ਆ, ਉਹ ਨਹੀਂ ਹੈਗਾ ਵੀ ਮਾੜੇ ਨੇ, ਵਧੀਆ ਥਣ ਲੇਵਾ ਸਾਰੇ ਪਸ਼ੂ ਆ ਆਪਣੇ ਕੋਲੇ।
ਠੀਕ ਹੈ, ਠੀਕ ਹੈ। ਵੀ ਸਾਰੇ ਜਿੰਨੇ ਰੱਖੇ ਹੋਏ ਮਤਲਬ ਵਧੀਆ ਰੱਖੇ ਹੋਏ ਹੈਗੇ ਲਗਭਗ।
13 12 13 ਮੈਸਾਂ ਬਾਈ ਸਾਰੀਆਂ, ਥਣ ਲੇਵੇ ਦੀ ਸਾਫ ਹੋਊ ਮੱਝ ਆ।
ਠੀਕ ਹੈ ਜੀ। ਮੈਂ ਇੱਧਰ ਪੰਜ ਛੇ ਇੱਧਰ ਖੜੀਆਂ ਨੇ।
ਮੱਝ ਦੇਖੋ ਕੱਦ ਕਿੱਡਾ, ਉਹ ਬੂਰੀ ਕੱਟੀ ਖੀਰੀ ਵਾਲੇ 3 ਸਾਲ ਤੋਂ 3 ਮਹੀਨੇ ਉੱਤੇ ਆ, ਉਹਦੀ ਕੱਟੀ ਉਹ ਆ ਗਈ ਜੀ।
ਅੱਛਾ, ਜਿਹੜੀ ਉਹ ਪਿੱਛੇ ਖੜੀ ਬੂਰੀ ਕੱਟੀ ਉਹ ਆ ਗਈ।
ਹਾਂਜੀ ਹਾਂਜੀ ਵੀਰੇ,
ਤੇ ਇਹ ਮੱਝ?
ਇਹ ਮੱਝ ਵੀ ਆਪਣੀ ਆਪਦੀ ਘਰੋਂ ਆ ਗਈ।
ਅੱਛਾ, ਇਹ ਆ ਗਈ। ਤੇ ਇੱਧਰ ਇੱਕ ਆਹ ਮੱਝ ਖੜੀ ਹੈ ਨਾ, ਤੇ ਆਹ ਆ ਗਈ।
ਹਾਂਜੀ ਹਾਂਜੀ, ਬਸ ਚੰਗੀ ਆ ਗਿਆ। ਹੁਣ ਸਵੇਰ ਦਾ ਟਾਈਮ ਆ, ਚੋਈਆਂ, ਥਣ ਲੇਵਾ ਕਿਸੇ ਦਾ ਮਾੜਾ ਨਹੀਂਗਾ।
ਠੀਕ ਹੈ, ਠੀਕ ਹੈ। ਤੇ ਬਾਕੀ ਉਹ ਪਿਛਲੀ ਸਾਈਡ ਖੜਾ, ਉਹ ਸਾਹਮਣੇ ਉੱਧਰ, ਉਧਰ ਮਤਲਬ ਖੇਤਾਂ 'ਚ ਹੀ ਘਰ ਆਪਣਾ ਨਾ ਸਾਰਾ।
ਹਾਂਜੀ ਹਾਂਜੀ ਬਾਈ, ਬਾਕੀ ਤਿੰਨ ਮੱਝਾਂ ਉਹ ਖੜੀਆਂ ਨੇ। ਹਾਂਜੀ ਹਾਂਜੀ, ਕੁਦਰਤੀ ਵਧੀਆ ਹਵਾ ਆਉਣੀ ਆ, ਵਧੀਆ ਮਾਹੌਲ ਆ ਉਰੇ, ਮੱਸੀ ਉਹ ਨਹੀਂ ਮੱਛਰ ਨਹੀਂ, ਕੋਈ ਮੱਖੀ ਨਹੀਂ।
ਠੀਕ ਆ, ਠੀਕ ਹੈ, ਠੀਕ ਆ। ਤੇ ਹੈਪੀ ਬਾਈ, ਆਪਣੀ ਮਤਲਬ ਤੇਰਾ ਇਹ ਤੋਂ ਪਹਿਲਾਂ ਮਤਲਬ ਕੀ ਕੰਮ ਕਾਰ ਕਰਦੇ ਸੀਗੇ ਆਪਾਂ?
ਆਪਣਾ ਕੰਮ ਹਨਾ ਲੰਮੀਆਂ ਸਟੋਰੀਆਂ ਨੇ, ਉਹ ਤਾਂ ਚਲੋ ਅੱਡ ਪੜ੍ਹ ਲਿਖ ਕੇ ਆਪਾਂ ਭਰਤੀ ਵੀ ਦੇਖੀ ਸੀ, ਉਧਰ ਦਾ ਬਣਿਆ ਨਹੀਂ, ਫਿਰ ਮੈਂ ਆਪਾਂ ਆਪਦਾ ਕੰਮ ਚਲਾ ਲਈ ਜ਼ਿਮੀਂਦਾਰ ਆਈਸਕ੍ਰੀਮ ਤੇ ਜ਼ਿਮੀਂਦਾਰ ਫਾਸਟ ਫੂਡ ਦੇ ਨਾਂ ਤੇ ਆਪਣੀ ਵੈਨ ਤਿਆਰ ਕਰਾਈ ਹੋਈ।
ਅੱਛਾ,
ਉਹ ਕੰਮ ਆਪਾਂ ਆਪਦੇ ਦੁੱਧ ਤੋਂ ਸਾਰਾ ਤਿਆਰ ਕਰਦੇ ਆ, ਮਿਲਕ ਬਦਾਮ ਹੋਇਆ, ਜਿਵੇਂ ਮਿਲਕ ਵਾਲੀਆਂ ਚੀਜ਼ਾਂ ਹੋਈਆਂ, ਆਈਸਕ੍ਰੀਮ ਹੋਈ, ਕੁਲਫੀ।
ਪੜ੍ਹਾਈ ਕਿੰਨੀ ਕਰੀ ਆਪਣੀ? ਪੜ੍ਹਾਈ ਕਿੰਨੀ ਕਰੀ ਆਪਣੀ?
ਮੈਂ ਪਲੱਸ 2 ਕਰੀ ਹੋਈ ਆ ਬਾਈ।
ਪਲੱਸ 2 ਕੀਤੀ ਹੋਈ ਹੈਗੀ।
ਹਾਂਜੀ ਵੀਰੇ।
ਤੇ ਖੇਤੀਬਾੜੀ ਦੇ ਨਾਲ ਨਾਲ ਹੁਣ ਪਸ਼ੂਆਂ ਦਾ ਬੜਾ ਸ਼ੌਂਕ ਆ ਹੈ।
ਹਾਂਜੀ ਹਾਂਜੀ ਬਾਈ ਜੀ, ਜਿਵੇਂ ਉਹ ਕੰਮ ਵੀ ਆ ਗਿਆ, ਆਪਣੇ ਆਪ ਦੇ ਦੁੱਧ ਤੋਂ ਤਿਆਰ ਕਰਕੇ ਚੀਜ਼ਾਂ ਆਪਾਂ ਬਣਾਉਣੇ ਆ, ਬਾਕੀ ਆਪਾਂ ਨੂੰ ਲਗਭਗ ਜਾਣਦੇ ਆ ਬਾਹਰ ਅੰਦਰ ਜਿੱਥੇ ਆਪਾਂ ਜਾਂਦੇ ਆਂਗੇ, ਤੇ ਨਾਲ ਆਪਣਾ ਉਹ ਆ ਗਿਆ ਕੰਮ, ਬਾਕੀ ਆਪਣਾ ਕੰਮ ਇਹ ਆ ਗਿਆ।
ਠੀਕ ਆ। ਹੂੰ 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 ਠੀਕ ਆ। ਤੇ ਮਾਈਕ ਬਾਪੂ ਵਰਗੇ ਦੇ ਦਈਏ ਮਾੜਾ ਜਿਹਾ ਇੱਕ ਵਾਰੀ।
ਤੇ ਬਰੀਡ ਤੇ ਕੰਮ ਕਰਨ ਦਾ ਸੋਚਿਆ ਹੀ, ਦੋ ਤਿੰਨ ਪਸ਼ੂ ਆਪਣੇ ਵਧੀਆ ਤਿਆਰ ਹੋ ਗਏ, ਸੋਚਿਆ ਹੀ ਚਲੋ ਐਤਕੀ ਮੇਲੇ ਤੇ ਧਨੌਲੇ ਪਾਉਣੀ ਸੀ, ਚਲੋ ਵਧੀਆ ਉਹ ਭਰਾ ਪਾਲਣਗੇ, ਉਹਨਾਂ ਦੀ ਹੋਈ ਕਿ ਆਪਣੀ ਹੋਈ, ਬਾਕੀ ਇਹ ਨਹੀਂ ਪਤਾ PDF ਤੇ ਦੇਖਣ ਨੂੰ ਮਿਲਿਓ।
ਹਾਂ, ਚਲੋ ਹਾਂ, ਇੱਕੋ ਹੀ ਗੱਲ ਆ। ਹਾਂ,
ਬਾਈ ਕਹਿੰਦੇ ਪਾਉਣੀ ਆ, ਹੁਣ ਉਹ ਬਾਹਰ ਗਏ ਹੋਏ ਆ, ਕਹਿੰਦੇ ਸੀ 12ਵੇਂ ਮਹੀਨੇ ਚ ਆਉਣਾ ਗਾ ਅਸੀਂ।
ਠੀਕ ਆ, ਠੀਕ ਆ। ਤੇ ਮਾਈਕ ਬਾਪੂ ਵਰਗੇ ਦਈਏ ਮਾੜਾ ਜਿਹਾ, ਇੱਕ ਦੋ ਸਵਾਲ ਬਾਪੂ ਵਰਗੇ ਨਾਲ ਕਰ ਲਈਏ ਆਪਾਂ।
ਹਾਂਜੀ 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 ਬਾਈ ਜੀ, ਆਜੋ ਕੋਲ ਬੂਗਾ ਤੋਂ ਬਣੀ ਖੜਿਆ ਆਪ ਸਮੇਂ ਚ ਮਾੜਾ ਮੋਟਾ।
ਬਾਪੂ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿੰਨਾ ਕੁ ਸਮਾਂ ਆਪਾਂ ਨੂੰ ਮਤਲਬ ਸ਼ੁਰੂ ਤੋਂ ਪਸ਼ੂ ਰੱਖਦੇ ਹਾਂ ਕਿ ਸ਼ੁਰੂ ਤੋਂ ਹੀ ਮਤਲਬ ਜਿੰਨਾ ਟਾਈਮ ਆਪਾਂ?
ਸ਼ੁਰੂ ਤੋਂ ਹੀ ਰੱਖਦੇ ਹਾਂ ਜੀ, ਜਦੋਂ ਸੁਰਤ ਸੰਭਲੀ ਹੈ।
ਠੀਕ ਆ।
ਵਧੀਆ ਸ਼ੌਂਕ ਦੀ ਰੱਖੇ ਨੇ ਜੀ।
ਤੇ ਵੱਧ ਤੋਂ ਵੱਧ ਆਪਣੇ ਘਰ 'ਚ ਹੋਣ ਤੋਂ ਬਿਨਾਂ ਜਾਂ ਪਹਿਲਾਂ ਵਾਲੇ ਸਮੇਂ 'ਚ ਆਪਾਂ ਦੁੱਧ ਕਿੰਨਾ ਚੋਇਆ ਮੱਝਾਂ ਥੱਲਿਓਂ ਆਪ?
ਬਹੁਤ ਚੋਂਦੇ ਰਹੇ ਜੀ, ਆਮ 12 13 14 ਚੋਂਦੇ ਰਹੇ ਇੰਨਾ।
ਠੀਕ ਆ। ਤੇ ਕੋਈ ਮਤਲਬ ਜਿਵੇਂ ਅੱਜ ਇਹ ਕੱਟੀ ਇੰਨੀ ਕੀਮਤ ਤੇ ਵਿਕੀ, ਕੋਈ ਪਾ ਦੇ ਸਮੇਂ 'ਚ ਵੇਚੀ ਕੋਈ ਇੰਨੀ ਕੀਮਤ ਤੇ?
ਇਹ ਪਹਿਲੀ ਆ ਗਈ ਜੀ, ਪਹਿਲਾਂ ਇਹ ਘੱਟ ਵਾਲੀਆਂ ਸੀ, ਇਹ ਵੱਧ ਵਾਲੀ ਆ ਗਈ ਜੀ।
ਹਾਂ, ਵੀ ਮਤਲਬ ਪਹਿਲੀ ਕੱਟੀ ਇਹ ਘਰ ਦੀ ਜਿਹੜੀ ਮਤਲਬ ਸਭ ਤੋਂ ਵੱਧ ਕੀਮਤ ਤੇ ਮੱਝ ਦਾ ਮੁੱਲ ਵਟਾ ਕੇ ਗਈ ਆਪਣੇ ਕੋਲੇ।
ਹਾਂ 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 ਜੀ ਹਾਂ ਹਾਂ ਜੀ ਹਾਂ।
ਤੇ ਕੀ ਫਰਕ ਲੱਗਦਾ ਫਿਰ ਤੁਹਾਨੂੰ ਵੀ ਇਹ ਵੀ ਕਿਉਂ ਵੱਧ ਵਿਕਦੀ ਹੈ ਮਤਲਬ ਇਹ?
ਇਹ ਚੰਗੀ ਹੈ ਜੀ, ਟੀਕੇ ਦੀ ਵਧੀਆ ਚ ਆ ਗਈ ਜੀ। ਬਾਕੀ ਜਵਾਕਾਂ ਨੂੰ ਸ਼ੌਂਕ ਪੈ ਗਿਆ ਪਾਲਣ ਦਾ ਜੀ ਵਧੀਆ।
ਠੀਕ ਹੈ। ਤੇ ਜਿਹੜੇ ਭਰਾ ਕਹਿੰਦੇ ਵੀ ਪਸ਼ੂਆਂ ਦੇ ਵਿੱਚ ਕੋਈ ਬਚਤ ਹੈ ਨਹੀਂ ਗੀ, ਫਿਰ ਮਤਲਬ ਉਹਨਾਂ ਵਾਸਤੇ ਕੋਈ ਜਵਾਬ?
ਹੂੰ। ਨਹੀਂ ਬਚਦਾ ਜੀ ਸਾਰਾ ਕੁਛ ਹੈ, ਆਪਾਂ ਇਹਨੂੰ ਸਾਂਭਾਂਗੇ ਦਿਨ ਰਾਤ, ਜੋ ਆਪਾਂ ਸਾਂਭਣੀ ਨਹੀਂ, ਮੁੜ ਕੇ ਬੰਨਤੀਆਂ ਕਿਰਾ ਕੱਖ ਨਹੀਂ ਪਾਉਣੇ,
ਹਾਂ,
ਬਾਕੀ ਦੁੱਧ ਜੀ ਸਾਰੇ ਹੀ ਚੁੰਗਦੀ ਰਹੀ ਆ ਪਹਿਲਾਂ
ਫੇਰ ਕਿੱਥੋਂ ਬਚੂ?
ਠੀਕ ਹੈ।
ਮਹੀਨਾ ਤਾਂ ਸਾਰਾ, ਵੀ ਕਿਲੋ ਅੱਧੀ ਕਿਲੋ ਬਚਦਾ ਸੀ ਉਹ ਚੋਂਦੇ ਸੀ, ਐ ਨਹੀਂ ਸੀ ਵੀ ਚੋਣ ਦੀ ਕੋਸ਼ਟ ਨਹੀਂ ਕਰੀ ਅਸੀਂ।
ਵੀ ਇੱਕ ਡੇਢ ਮਹੀਨਾ ਦਾ ਇਹਨੂੰ ਪੂਰਾ ਰਜਾ ਦੁੱਧ ਪਿਆ ਵਾ ਹੈਗਾ।
ਹਾਂ ਜੀ ਹਾਂ, ਸਾਰੇ ਦਾ ਸਾਰਾ ਜੀ।
ਹੁਣ ਵੀ ਵੀਡੀਓ ਪਈਆਂ ਨੇ ਬਈ ਆਪਣੇ ਕੋਲੇ, ਪਾਪਾ ਜੀ ਨੇ ਮੇਰੇ ਚੁੰਗਣੀਆਂ ਨਾਲ ਅਸੀਂ ਇਹਨੂੰ ਲੱਸੀ ਪਿਆਉਣੀ ਆ, ਜਿਵੇਂ ਗੁੜ ਖਵਾਉਣਾ, ਰੋਟੀ ਰੂਟੀਨ 'ਚ ਡੇਲੀ ਆ, ਡਾਟ ਪੱਟਦੇ ਇਹਨੂੰ ਪਤਾ ਇਹਦਾ ਜੋ
ਹਾਂਜੀ।
ਹੁਣ ਵੀ ਲੱਸੀ ਤੜਕੇ ਇਹਨੂੰ ਪਿਉਣੀ ਜੀ, ਸੇਰ
ਟਾਈਮ ਆ।
ਹੂੰ
ਮੀਂਹ ਹਨੇਰੀਆ ਕੁੱਲ ਮੰਡਾ ਕੇ ਗੱਲ, ਅਸੀਂ ਕਿਤੇ ਜਾਂਦੇ ਨਹੀਂ, ਇੱਕ ਬੰਦੇ ਨੇ ਪਸ਼ੂ ਦੇ ਉੱਤੇ ਰਹਿਣਾ ਹੈਗਾ।
ਦੋ ਸੇਰ ਸੀਸੀ ਪੀਊ।
ਠੀਕ ਆ।
ਨਾਲੇ ਅਸੀਂ ਤਾਂ ਕਹਿੰਦੇ ਹੁੰਦੇ ਆ।
ਤੇ ਇਹ ਆਪਣੇ ਫਾਦਰ ਤੇ ਇਹ ਦੂਜੇ ਭਰਾ ਬਾਈ, ਤਿੰਨੋਂ ਸਕੇ ਭਰਾ ਨਾ, ਚਿਹਰੇ ਹੀ ਮਿਲਦੇ ਤੇ ਬੜਾ ਆਪਸ ਵਿੱਚ।
ਇਹ ਮੇਰੇ ਡੈਡੀ ਜੀ, ਹਾਂਜੀ ਹਾਂਜੀ। ਇਹ ਚਾਚਾ ਜੀ ਨੇ, ਇਹ ਮੇਰੇ ਤਾਇਆ ਜੀ ਨੇ। ਹਾਂਜੀ ਹਾਂਜੀ।
ਨਹੀਂ ਤਾਂ ਅੱਜ ਕੱਲ੍ਹ ਜਿਵੇਂ ਘਰ ਵੀ ਤਿੰਨੇ ਮਤਲਬ ਇੱਕੋ ਹੀ ਗੇਟ ਆ ਸਾਰਿਆਂ ਦੇ ਨਾਲ, ਅੰਦਰੋਂ ਗੇਟ ਬਾਹਰ ਜ਼ਰੂਰ ਆ, ਅੰਦਰੋਂ ਇੱਕ ਇੱਕ ਘਰ ਹੀ ਆ।
ਇਕੱਠੀ ਹੈ ਜੀ ਆਪਣਾ ਘਰ ਇੱਥੇ ਖੇਤ ਪਾਇਆ, ਇੱਕੋ ਜਿਹਾ ਹੀ ਹੈਗਾ ਸਿਸਟਮ।
ਮੰਨ ਕੇ ਚੱਲੋ ਵੀ ਬੜਾ ਪਿਆਰ ਹੈ ਤੇ ਪਰਮਾਤਮਾ ਅੱਗੇ ਅਰਦਾਸ ਆ ਵੀ ਜਿਹੜਾ ਇਹਨਾਂ ਦਾ ਪਰਿਵਾਰ ਹੈ ਇਸ ਤਰ੍ਹਾਂ ਵਧੀਆ ਹੱਸਦਾ ਵੱਸਦਾ ਰਹੇ ਨਾ ਪਰਿਵਾਰ। ਕਿਉਂਕਿ ਜਿਹੜੇ ਜੁਆਇੰਟ ਪਰਿਵਾਰ ਆ ਬਹੁਤ ਘੱਟ ਨੇ ਅੱਜ ਕੱਲ੍ਹ, ਸਕੇ ਭਰਾ ਜਿਹੜੇ ਛੋਟੀ ਉਮਰ ਦੇ ਵਿੱਚ ਅੱਡ ਹੋਏ ਨੇ, ਤੇ ਚੰਗੀ ਗੱਲ ਆ ਜਿਹੜੇ ਇਕੱਠੇ ਰਹਿੰਦੇ ਨੇਗੇ। ਤੇ ਹੈਪੀ ਬਾਈ, ਕੋਈ ਨਵੇਂ ਭਰਾਵਾਂ ਨੂੰ, ਜਿਵੇਂ ਤੁਸੀਂ ਵੀ ਆਪਾਂ ਨਵੀਂ ਉਮਰ 'ਚ ਆ ਗਏ ਸਾਰੇ ਹਨਾ, ਦੇਖੋ ਤੁਸੀਂ ਵੀ ਮਤਲਬ ਪੜ੍ਹਾਈ ਦੇ ਬਾਅਦ ਖੇਤੀ ਦੇ ਨਾਲ ਨਾਲ ਵੱਖਰਾ ਕੰਮ ਕਰ ਰਹੇ ਹੋ ਨਾ, ਤੇ ਮੈਂ ਵੀ ਪੜ੍ਹਾਈ ਕਰਕੇ ਜੌਬ ਕਰਕੇ ਉਦੋਂ ਬਾਅਦ ਮੈਂ ਪਸ਼ੂਆਂ ਵਾਲੇ ਕੰਮ 'ਚ ਹੀ ਮੈਂ ਐਡ ਹੋਇਆਗਾ ਨਾ, ਤਾਂ ਨਵੇਂ ਭਰਾਵਾਂ ਨੂੰ ਪਸ਼ੂਆਂ ਦੇ ਕਿੱਤੇ ਸੰਬੰਧੀ ਕੋਈ ਆਪਾਂ ਦੇ ਦਈਏ ਸੁਨੇਹਾ ਆਪਾਂ ਨਾ ਵੀ ਜੇ ਭਰਾ ਕੋਈ ਕਰਨਾ ਚਾਹੁੰਦਾ ਹੈ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਹਾਂਜੀ। ਹਾਂਜੀ ਵੀਰੇ, ਹਾਂਜੀ ਹਾਂਜੀ। ਹਾਂਜੀ ਬਾਈ, ਪਤਾ ਜੀ ਇਹ ਕੰਮ ਆਪਣੇ ਕਹਿਣ ਨਾਲ ਨਹੀਂ ਕੁਝ ਨੇ ਕਰਨਾ, ਦਿਲੋਂ ਅੰਦਰੋਂ ਕੀੜਾ ਤਾਂ ਹੋਊਗਾ, ਜੇ ਕਿਸੇ ਨਾਲ ਕਹਿਣ ਨਾਲ ਨਹੀਂ ਹੈਗਾ ਇੰਟਰਸਟ।
ਹਾਂਜੀ ਹਾਂਜੀ।
ਹੁਣ ਆਪਣੀ ਆਹ ਕੱਟੀ ਇੱਦਾਂ ਜੰਮੀ ਸੀ, ਆਪਾਂ ਨੂੰ ਪਤਾ ਹੀ ਉਦੋਂ ਹੀ ਲੱਗ ਗਿਆ ਸੀ ਵੀ ਇਹ ਚੀਜ਼ ਨੇ ਕਿੱਥੇ ਬਣਨਾ, ਜੋ ਸੋਚਿਆ ਤੇ ਅੱਜ ਦੱਸਿਆ ਵੀ ਐਂ ਰਿਜ਼ਲਟ ਆਉਣਾ ਤੇ ਆਇਆ।
ਹੂੰ
ਪਸ਼ੂ ਆਪਾਂ ਪਹਿਲਾਂ ਤੋਂ ਵੀ ਚੰਗੇ ਵਿੱਚ ਆਪਣੇ ਪਿੰਡ 'ਚ ਵੀ ਲਗਭਗ ਪਤਾ ਜੇ ਕਹਤਾ ਵੀ ਉਹਨਾਂ ਦੇ ਪਸ਼ੂ ਲੈਣੇ ਆ ਨਾ, ਅਗਲਾ ਕਹਿੰਦਾ ਵੀ ਲਿਆ, ਯਕੀਨ ਜਿਹਾ ਹੁੰਦਾ ਵੀ ਉੱਥੋਂ ਚੰਗੇ ਹੀ ਮਿਲੂਗਾ ਥਣ ਲੇਵੇ ਦਾ। ਤਿਉਂ ਉਦੋਂ ਸੋਸ਼ਲ ਨੈਟਵਰਕ ਦਾ ਹੈ ਨਹੀਂ ਜ਼ਮਾਨਾ, ਮੇਰੇ ਕੋਲੇ 15 'ਚ ਫੋਨ ਆਇਆ, ਮੇਰੇ ਕੋਲੇ ਲਗਭਗ ਸਾਰੇ ਚੰਗੀਆਂ ਝੋਟੀਆਂ ਇਹੋ ਜਿਹੇ ਸਿੰਗ ਸੀ ਜਿਨ੍ਹਾਂ ਦੇ ਵਧੀਆ ਸਾਰੀਆਂ ਦੀਆਂ ਫੋਟੋਆਂ ਵੀਡੀਓ ਪਈਆਂ ਨੇ।
ਹੂੰ
ਉਹ ਇਹਨਾਂ ਦੇ ਸਮੇਂ ਦੇ ਹਿਸਾਬ ਨਾਲ ਇਹਨਾਂ ਨੇ ਵੀ ਬਹੁਤ ਚੰਗੇ ਪਸ਼ੂ ਰੱਖੇ ਨੇ।
ਠੀਕ ਹੈ ਜੀ।
ਹਾਂਜੀ, ਹੁਣ ਇਹਦਾ ਦੁੱਧ ਆਪਾਂ 14-15 ਕਿਲੋ ਕਿਹਾ, ਉਹ ਕੰਮ ਨਹੀਂ ਬਈ 18 ਦਿੰਦੀ ਆ 20, 14 ਦੱਸਿਆ ਵੀ 14 ਦਰਮਿਆਨੀ ਸੇਵਾ ਤੇ ਇਹਦੀ ਮਾਂ ਨੇ ਦੁੱਧ ਦਿੱਤਾ ਹੋਇਆ।
ਅੱਜ ਦੇ ਸਮੇਂ ਆਪਣਾ
ਕਹਿਣ ਨੂੰ ਕੋਲੇ ਨਹੀਂ ਆਉਣਾ, 17 ਕਹਦੀ 18 ਦੀ ਦੀ, ਪਰ 17 18 ਬਹੁਤ ਹੋ ਜਾਂਦਾ।
ਠੀਕ ਹੈ, ਠੀਕ ਉਹ ਤਾਂ ਜ਼ਬਾਨ ਦਾ ਹੀ ਮੁੱਲ ਆ ਨਾ ਵੀ ਜ਼ਬਾਨ 'ਚ ਆਪਾਂ ਕਿਵੇਂ ਹੈਗਾ।
ਹਾਂਜੀ ਵੀਰੇ, ਹਾਂਜੀ ਹਾਂਜੀ। ਹੁਣ ਆਪਾਂ ਇਹਦੀ ਫੁਲਕਾਰੀ ਲਾ ਕੇ ਦਿਖਾ ਵੀ ਦਿੰਨੇ ਆ ਹਨਾ, ਉਹ ਵੀਡੀਓ 'ਚ ਨਹੀਂ ਦੇਖੀ ਹੋਣੀ।
ਹਾਂ ਬਿਲਕੁਲ, ਫੁਲਕਾਰੀ ਲਾ ਕੇ ਆਪਾਂ
ਬਾਈ ਤਾਂ ਇੱਕ ਨਗੀਨੀ ਆ, ਨਹੀਂ ਕਿਹੜਾ ਪਸ਼ੂ ਐ ਫੁਲਕਾਰੀਆਂ ਰਖਾਉਂਦਾਗਾ।
ਬਿਲਕੁਲ ਬਿਲਕੁਲ ਹਨਾ। ਚਲੋ ਕਿਸੇ ਮਜਬੂਰੀ ਕਾਰਨ ਲਾ ਲਓ ਜਾਂ ਕੋਈ ਮਤਲਬ ਕੋਈ ਵਿਉਂਤਬੰਦੀ ਹੁੰਦੀ ਆ ਵੀ ਜਿਹੜਾ ਵੇਚਣਾ ਹੁੰਦਾ ਪਸ਼ੂ।
ਬਸ ਇੱਕ ਸ਼ੌਂਕ ਹੀ ਲਾ ਲਾ ਹਨਾ ਵੀਰੇ, ਪਤਾ ਦਿਲ ਦੀ ਗੱਲ, ਚੰਗਾ ਪਸ਼ੂ ਆਪਣੇ ਘਰ ਦੇ ਵਿੱਚ ਰਹਿੰਦਾ ਨਹੀਂਗਾ। ਬਾਹਲਾ ਚੰਗਾ ਕਿ ਇੱਥੇ ਭੰਨ ਤੋਂ ਭੰਨ ਦੇ ਬੰਦਿਆਂ ਨੇ ਆਉਣਾ, ਅੱਖ ਹੁੰਦੀ ਵੀ ਆਹ ਕੱਟੀ ਕਿਵੇਂ ਆ, ਮੁੜ ਕੇ ਬਾਅਦ ਚ ਪਛਤਾਵਾ।
ਬਿਲਕੁਲ ਬਿਲਕੁਲ। ਹੂੰ ਠੀਕ ਹੈ।
ਚਲੋ ਹੁਣ ਵੀ ਆਪਣੇ ਉਹ ਭਰਾ ਕੋਲ ਹੀ ਗਈ ਆ, ਅੰਕਲ ਲਾ ਲਓ ਹਨਾ, ਡੈਡੀ ਵਰਗਿਆਂ ਦੀ ਉਮਰ ਦੇ ਨੇ।
ਹੂੰ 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 ਸਹੀ ਆ।
ਕੋਸ਼ਿਸ਼ ਕਰਦੇ ਆ ਜੇ ਆਨਲਾਈਨ ਹੋ ਗਏ ਤੇ ਉਹਨਾਂ ਦੇ ਦਰਸ਼ਨ ਕਰਾਵਾਂਗੇ। ਦੇਖੋ ਬਾਈ ਯਾਰ, ਇਹੋ ਜਿਹੀਆਂ ਝੋਲੀਆਂ ਕਿੱਥੇ ਲੱਗਣੀਆਂ।
ਹੂੰ ਇਹ ਮੰਨ ਲਾ ਕੇ ਚਲੋ ਵੀ ਬਰੀਡ ਤੇ ਹੀ ਕੰਮ ਕਰਨਾ ਤੇ ਨਾਲ ਦੀ ਨਾਲ ਇਹਨੂੰ ਚੰਗੀ ਫੀਡ ਦੇਣੀ ਤੇ ਚੰਗੀ ਜਿਹੜੀ ਇਹਨਾਂ ਨੂੰ ਮੈਨੇਜਮੈਂਟ
ਹਾਂ, ਹੁਣ ਇਹ 11 ਮਹੀਨਿਆਂ ਦੀ ਹੋ ਗਈ ਲਗਭਗ, ਵਧੀਆ ਚੰਗੀ ਖੁਰਾਕ ਆਪਣੇ ਨਾਲੋਂ ਵੀ ਉਹ ਵਧੀਆ ਪਾਉ ਸਾਂਭ ਰੇਖ ਹੋਊ ਬੰਦਿਆਂ ਦੀ।
ਤੇ ਨਾਲ ਨਾਲ ਹੈਪੀ ਬਾਈ ਵਾਤਾਵਰਨ ਵੀ ਵਧੀਆ ਵਾ ਨਾ।
5-6 ਮਹੀਨਿਆਂ ਨੂੰ, 7-8 ਮਹੀਨਿਆਂ ਨੂੰ ਇਹਨੇ ਹੋ ਜਾਣਾਗਾ।
ਹਾਂ, ਜੇ ਵਾਤਾਵਰਨ ਵੀ ਮਤਲਬ ਤੁਹਾਡਾ ਜਿਵੇਂ ਖੇਤਾਂ ਦੇ ਵਿੱਚ ਖੁੱਲ੍ਹਾ ਥਾਂ ਰੱਖਿਆ, ਜਿਵੇਂ ਉਹ ਦਰਖਤਾਂ ਥੱਲੇ ਬੰਨ੍ਹਦੇ, ਆਮ ਤੌਰ ਤੇ ਆਪਾਂ ਤੁਹਾਨੂੰ ਸ਼ੈੱਡ ਕਿਤੇ ਨਹੀਂ ਮਿਲਣਾ ਨਾ।
ਹਾਂਜੀ ਹਾਂਜੀ ਵੀਰੇ, ਜਿਹੜੇ ਅੰਦਰ ਰਹਿਣਾ ਪਸ਼ੂ ਕੁਦਰਤੀ ਹਵਾ ਨਹੀਂ ਮਿਲਣੀ, ਉੱਥੇ ਹੀ ਬੈਠਣਾ ਦੁੱਗਣਾ ਥੋੜਾ ਜਿਹਾ ਚਲੋ ਪ੍ਰੋਬਲਮ ਹੋ ਜਾਂਦੀਆਂ ਘਰਾਂ 'ਚ, ਥਾਂ ਨਹੀਂ, ਬਿਮਾਰੀਆਂ ਦਾ ਥਾਂ ਹੋ ਜਾਂਦਾ ਗਾ।
ਹਾਂ ਬਿਲਕੁਲ ਬਿਲਕੁਲ ਹਨਾ।
ਹੁਣ ਜਿਹੜੀ ਕੁਦਰਤੀ ਹਵਾ ਆਉਣੀ ਆ ਤੇ ਆਹ ਚੀਜ਼ ਆ, ਆਲਾ ਦੁਆਲਾ ਖੜਕਾ ਦੜਕਾ ਹੋਈ ਜਾਂਦਾ।
ਤੇ ਮਤਲਬ ਦਰਖਤਾਂ ਜ਼ਿਆਦਾਤਰ ਦਰਖਤਾਂ ਥੱਲੇ ਤੁਹਾਡੇ ਬੈਠੇ ਨਾ ਪਸ਼ੂ, ਇੱਧਰ ਬੇਰੀ ਹੈ, ਇਹਦੇ ਪਿੱਛੇ ਡੇਕਾਂ ਫਾਇਦੇ ਨੇ।
ਹਾਂਜੀ ਹਾਂਜੀ। ਨਹੀਂ ਆਮ ਪਸ਼ੂ ਨਾ ਵੀਰੇ ਬਹੁਤ ਜ਼ਿਆਦਾ ਡਰਦੇ ਆ, ਹੁਣ ਇੱਥੇ ਟਰੈਕਟਰ ਆ ਗਿਆ, ਟਰਾਲੀ, ਇਹਨਾਂ ਨੂੰ ਐ ਕੋਈ ਫਰਕ ਹੀ ਨਹੀਂ ਪੈਂਦਾ ਗਾ।
ਹੂੰ ਚਲੋ ਅੱਜ ਦੀ ਜਿਹੜੀ ਇੱਕ ਵੀਡੀਓ ਸੀ, ਹਾਂ ਤੋਰ ਕੇ ਦਿਖਾਓ ਨਾਲ ਦੀ ਨਾਲ, ਤੇ ਆਪਾਂ ਵੀਡੀਓ ਜਿਹੜੀ ਸਮਾਪਤ ਕਰਾਂਗੇ।
ਤੋਰ ਕੇ ਦਿਖਾ ਵੀ ਦਿੰਦੇ ਹਨਾ ਲੰਮੀ ਮਾੜੀ ਜੀ।
ਤੇ ਜਿਹੜਾ ਚੜ੍ਹਦੀ ਤੁਹਾਨੂੰ ਨਾਲ ਗੱਡੀ ਉੱਧਰ ਆ ਗਈ, ਪਹੁੰਚ ਗਈ ਤੇ ਹਨਾ ਲੈਣ ਵਾਸਤੇ ਇਹਨਾਂ ਨੂੰ, ਤੇ ਤੁਹਾਨੂੰ ਆਪਾਂ ਤਿੰਨੇ ਕੱਟੀਆਂ ਚੜਾ ਕੇ ਜਿਹੜਾ ਕਲਿੱਪ ਤੁਹਾਨੂੰ ਵਿੱਚ ਨਾਲ ਲਾ ਦਿਆਂਗੇ।
ਉਹਨਾਂ ਤੇ ਵੀ ਵੈਸੇ ਮਾਰ ਦਿਓ। ਚਲੋ ਆਹ ਆਪਣਾ ਇੱਕ ਸਪੈਸ਼ਲ ਸੀ ਦਿਲੋਂ
ਹਾਂ ਹਾਂ, ਸਪੈਸ਼ਲ ਮੇਨ ਬਾਈ ਕਹਿੰਦਾ ਇਹ ਤੇ ਜਿਹੜਾ ਫੋਕਸ ਸੀਗਾ, ਕਿਉਂਕਿ ਇਹ ਚੀਜ਼ ਨੂੰ ਦਿਖਾਉਣਾ ਸੀ ਨਾ ਵੀ ਚੰਗੀ ਚੀਜ਼ ਤੇ ਹਲਕੀ ਚੀਜ਼ ਪਾਲਣ ਦਾ ਫਾਇਦਾ ਕੀ ਹੁੰਦਾ ਨਾ, ਇਹ ਚੀਜ਼ ਦਿਖਾਉਣ ਦਾ ਮੈਂ ਵੀ ਚੰਗੀ ਚੀਜ਼ ਪਾਲ ਗਏ।
ਫੋਕਸ ਆਪਣਾ ਇਹ ਕੰਮ ਦਾ ਹੀ। ਚਲੋ ਉਹ ਵੀ ਹਾਂਜੀ ਹਾਂਜੀ ਵੀਰੇ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਚੰਗਾ ਸੀਮਨ, ਚੰਗੇ ਪਸ਼ੂ ਪਾਲ ਗਏ, ਸੀਮਨ ਵਰਤਣਾ ਹੈ।
ਹਾਂਜੀ ਬਾਈ ਜੀ, ਚੰਗੀ ਬਰੀਡ ਦਾ ਵੱਟਾ ਹੀ ਵੱਟਾ ਹੈਗਾ।
ਹਾਂ, ਜੇ ਚੰਗੀ ਸਿਲੈਕਸ਼ਨ ਕਰਾਂਗੇ ਤਾਂ ਉਹਦੀ ਕੀਮਤ,
ਹੁਣ 11 ਮਹੀਨੇ ਕੱਖ ਇਹਨੂੰ ਪਾਇਆ, ਜੇ 11 ਮਹੀਨੇ ਹੋਰ ਨੂੰ ਪਾਉਂਦੇ 6-7 ਹਜ਼ਾਰ ਦੀ ਕੱਟੀ ਵੇਚਣੀ ਪੈਂਦੀ।
ਹਾਂ, ਸਾਲ ਦੀ ਕੱਟੀ ਆਮ 10-12 ਹਜ਼ਾਰ ਦੀ ਮਿਲ ਜਾਂਦੀ ਹੈਗੀ।
ਹਾਂਜੀ ਹਾਂਜੀ ਵੀਰੇ,
ਇਹ ਚੀਜ਼ ਦਾ ਫਰਕ ਤਾਂ ਪੈਣਾ ਹੀ ਪੈਣਾ ਗਾ। ਤੇ ਜਦੋਂ ਵੀ ਸਿਲੈਕਸ਼ਨ ਕਰਨੀ ਹੈ ਸੋਚ ਸਮਝ ਕੇ ਵਿਸ਼ਵਾਸ ਵਾਲੇ ਬੰਦੇ ਤੋਂ ਚੰਗੇ ਸੀਮਨ ਵਰਤਨੇ ਆਪਾਂ। ਤੇ ਆਹ ਜਿਹੜੀਆਂ ਨਾਲ ਕੱਟੀਆਂ ਜਿਹੜੀਆਂ ਦੋ ਛੋਟੇ ਮਤਲਬ ਉਮਰ 'ਚ ਹੀ ਨੇ ਲਗਭਗ, ਜਿਵੇਂ ਆਹ 1.25 ਸਾਲ ਦੀ ਆ ਤੇ ਆਹ ਵੀ ਲਗਭਗ ਸਾਲ ਸਵਾ ਸਾਲ ਦੀ ਹੈਗੀ। ਇਹ ਦੋਨੇ ਕੱਟਾਂ ਦੀ ਕੀਮਤ ਓਨੀ ਵਿਕੀ ਆ, ਲੱਗੀ ਆ, ਤੇ ਜਿੰਨੀ ਇਹ ਕੱਲੀ ਕੱਟੀ ਤੋਂ ਵੱਧ ਕੀਮਤ ਵੱਟੀ ਗਈ ਹੈ, ਠੀਕ ਆ। ਸੋ ਸਾਰੇ ਭਰਾਵਾਂ ਨੂੰ ਇਹ ਵੀਡੀਓ ਚੰਗੀ ਲੱਗਦੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ।
ਬਾਕੀ ਗੱਡੀ ਤੇ ਚੜਾ ਦੇ ਅੰਦਰ ਲਾ ਦਾਂਗੇ ਸ਼ਾਰਟ।
ਹਾਂ, ਕਲਿੱਪ ਲਾ ਦਿੰਦੇ ਹੈਗੇ।
ਸੰਗਾ ਬਾਈ ਜੀ ਕੋਲੇ ਬਸ ਵਗ ਜਾਣਗੀਆਂ, ਆਪਣਾ ਦੋ ਪਲ ਲਾਸਟ ਹੀ ਇਹਨਾਂ ਕੋਲੇ ਜੋ ਹਨਾ। ਹੁਣ ਕਰ ਲਾਂਗੇ ਦਿਲ ਦੀਆਂ ਗੱਲਾਂ, ਇਦੋਂ ਬਾਅਦ ਚਲੋ ਆਪਦੀਆਂ ਕਰਮ ਵਾਲੀਆਂ ਚੱਲਿਆ ਜਾਣਾ ਇਹਨਾਂ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਠੀਕ ਆ ਬਾਈ ਹੈਪੀ, ਹਾਂ ਧੰਨਵਾਦ ਜੀ।
ਠੀਕ ਆ ਬਾਈ ਜੀ, ਓਕੇ।